Punjab ਸਮੇਤ ਉੱਤਰੀ ਭਾਰਤ ਦੇ ਕਈ ਰਾਜਾਂ, ਸ਼ਹਿਰਾਂ ਵਿੱਚ ਬੇਮੌਸਮੀ ਮੀਂਹ ਦੀ ਮਾਰ ਕਿਸਾਨਾਂ ਨੂੰ ਝੱਲਣੀ ਪਈ ਹੈ। ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਵੈਸਟਰਨ ਡਿਸਟਰਬੈਂਸ ਕਾਰਨ ਕਈ ਥਾਈਂ ਮੀਂਹ ਪੈ ਸਕਦਾ ਹੈ ਤੇ ਹੋਇਆ ਵੀ ਅਜਿਹਾ ਹੈ। ਇਸ ਮੌਸਮ ਕਾਰਨ ਕਿਸਾਨਾਂ ਦੀ ਕਈ ਏਕੜ ਤੱਕ ਤਿਆਰ ਹੋਈਆਂ ਫਸਲਾਂ ਤਬਾਹ ਹੋ ਗਈਆਂ ਨੇ। ਇਸ ਬੇਮੌਸਮ ਮੀਂਹ ਦੀ ਮਾਰ ਕੈਨੇਡਾ ਵਿੱਚ ਵੀ ਦੇਖਣ ਨੂੰ ਮਿਲੀ ਹੈ। ਹਾਲਾਂਕਿ ਕੈਨੇਡਾ ਵਿੱਚ ਇਸ ਵੇਲੇ ਕੋਈ ਬਹੁਤਾ ਭਾਰੀ ਮੀਂਹ ਦੇਖਣ ਨੂੰ ਨਹੀਂ ਮਿਲਦਾ, ਪਰ ਪਿਛਲੇ ਕੁਝ ਦਿਨਾਂ ਤੋਂ ਕੈਨੇਡਾ ਵਿੱਚ ਬੇਮੌਸਮੀ ਬਰਸਾਤ ਪੈ ਰਹੀ ਹੈ, ਜਿਸ ਦਾ ਲੋਕਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਕਈਆਂ ਦੇ ਕੰਮ ਰੁਕ ਗਏ ਨੇ ਤੇ ਕਈਆਂ ਦੀ ਫਸਲ ਵੀ ਖਰਾਬ ਹੋ ਗਈ ਹੈ।
ਉੱਥੇ ਇੰਡੀਆ ਵੀ ਇਹੀ ਹਾਲ ਹੈ। ਜਦੋਂ ਕੋਈ ਫਸਲ ਵੱਢਣ ਦਾ ਟਾਈਮ ਆਉਂਦਾ, ਜਾਂ ਝੋਨਾ ਵੱਢਣਾ ਜਾਂ ਕਣਕ ਵੱਢਣੀ ਹੁੰਦੀ ਆ, ਰੱਬ ਉਦੋਂ ਹੀ ਮੀਂਹ ਪਾਉਂਦਾ ਵਾ। ਸਾਰੇ ਪਾਸੇ ਨੁਕਸਾਨ ਕਰਦਾ, ਨਾ ਜੱਟਾਂ ਦਾ ਕੁਛ ਨਹੀਂ ਆਉਂਦਾ ਉੱਥੇ। ਸੇਮ ਹੀ ਹਾਲ ਇੱਥੇ ਆ। 2-3 ਦਿਨ ਹੋ ਗਿਆ ਮੀਂਹ ਪਈ ਜਾਂਦਾ ਵਾ। ਤੁਹਾਨੂੰ ਪਤਾ ਮੀਂਹ ਵਿੱਚ ਕੋਈ ਕਸਟਮਰ ਨਹੀਂ ਆਉਂਦਾ। ਇੱਥੇ ਹੁਣ ਬੁਰਾ ਹਾਲ ਹੋਇਆ ਪਿਆ। ਅੱਧੇ ਅੱਧੇ ਪਾਸੇ ਲਾਈਟ ਵੀ ਹੈ ਨਹੀਂ ਇੱਥੇ। ਔਰ ਸਵੇਰ ਦੇ ਬੈਠੇ ਆ ਪੀਜੀ ਦੇ ਉੱਪਰ ਆਣ ਕੇ, ਕੋਈ ਕੋਈ ਆਉਂਦਾ ਬਸ, ਦੋ ਚਾਰ ਕਸਟਮਰ ਆਏ ਸਵੇਰ ਦੇ ਬਸ। ਸੇਮ ਹੀ ਇੰਡੀਆ ਵਾ। ਉੱਥੇ ਵੀ ਹੁਣ ਜਦੋਂ ਫਸਲ ਚੱਕਣੀ ਹੁੰਦੀ ਆ, ਉਦੋਂ ਮੀਂਹ ਪੈ ਜਾਂਦੇ ਆ। ਨਾ ਸਰਕਾਰਾਂ ਕੁਛ ਕਰਦੀਆਂ ਵਾ, ਸਾਰੇ ਪਾਸੇ ਮਾਰ ਪਈ ਜਾਂਦੀ ਆ ਜੀ।
ਤੇ ਆਪਣੀ ਪਿੱਛੇ ਜ਼ਮੀਨ ਜਾਇਦਾਦ ਹੈ ਜੀ?
ਇੱਥੇ ਵੀ, ਉੱਥੇ ਵੀ। ਹਾਂਜੀ, ਆਪਣੀ ਜ਼ਮੀਨ ਹੈਗੀ ਆਪਣੀ।
ਤੇ ਉੱਥੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਕਾਫੀ। ਹੁਣ ਮੰਮੀ ਮੇਰੇ ਰਾਤੀ ਗੱਲ ਹੋਈ ਸੀ ਘਰਦਿਆਂ ਨਾਲ, ਤੇ ਉਹ ਕਹਿੰਦੇ ਮੇਰੇ ਖਿਆਲ ਨਾਲ ਥੋੜ੍ਹੀ ਬਹੁਤ ਰਹਿ ਗਈ ਖੜੀ ਜਿਹੜੀ ਮਾੜੀ ਮੋਟੀ ਆ, ਬਾਕੀ ਸਾਰੇ ਮੀਂਹ ਨੇ ਖਰਾਬ ਕਰਤੀ ਆ। ਜਿੱਥੋਂ ਪਾਣੀ ਨਿਕਲ ਨਿਕਲ ਗਿਆ ਉੱਥੋਂ ਬਚਾਈ ਆ, ਪਰ ਕੁਛ ਨਹੀਂ, ਜੋ ਮਿਹਨਤ ਨਹੀਂ ਪੱਲੇ ਪੈਣੀ ਉਹ ਜੋ ਕੀਤੀ ਹੋਈ ਆ।
ਇੱਥੇ ਮੋਸਟਲੀ ਤਾਂ ਜਿੱਦਾਂ ਹੁਣ ਵਿੰਟਰ ਦਾ ਹੀ ਸੀਜ਼ਨ ਆ, ਹੈ ਨਾ, ਅਤੇ ਸਰਦੀਆਂ ਜਿੱਦਾਂ ਸਨੋ ਸਨੂ ਪੈਂਦੀ, ਉਹ ਤਾਂ ਚਲੋ ਸੀਜ਼ਨ ਆ, ਉਹ ਤਾਂ ਉਦੋਂ ਤਾਂ ਕੁਛ ਹੋਣਾ ਹੀ ਨਹੀਂ, ਹੈ ਨਾ। ਅਤੇ ਪਰ ਜਿਹੜਾ ਹੁਣ ਮੌਸਮ ਆ ਐਤਕੀ ਪਤਾ ਨਹੀਂ ਕੀ ਚੱਕਰ, ਬਰਸਾਤਾਂ ਬਹੁਤ, ਜਿੱਦਾਂ ਮੀਂਹ ਬਹੁਤ ਪੈ ਰਹੇ ਆ, ਹੈ ਨਾ, ਅਤੇ ਮੀਂਹ ਪੈਣ ਨਾਲ ਇੱਥੇ ਹੁਣ ਸਾਡੀਆਂ ਫਸਲਾਂ ਦਾ ਬਹੁਤ ਬੁਰਾ ਹਾਲ ਹੋਈ ਜਾਂਦਾ ਆ, ਹੈ ਨਾ, ਅਤੇ ਕੰਮ ਕੁੰਮ ਉੱਦਾਂ ਵੀ ਡਾਊਨ ਹੀ ਆ ਸਾਰੇ ਚੱਲਦੇ।
ਹੂੰ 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 ਹੂੰ
ਅਤੇ ਪਹਿਲਾਂ ਇੰਡੀਆ ਸੀਗੇ, ਇੰਡੀਆ ਵੀ ਪਿਛੋਕੜ ਆਪਣਾ, ਹੈ ਨਾ, ਅਤੇ ਉੱਥੇ ਵੀ ਖੇਤੀ ਖੂਤੀ ਸਾਰਾ ਹਿਸਾਬ ਕਿਤਾਬ, ਹੈ ਨਾ, ਉੱਥੇ ਵੀ ਐਂ ਖਰਾਬ ਖਰੂਬ, ਅਤੇ ਇੱਥੇ ਆਏ, ਇੱਥੇ ਫੇਰ ਉਹੀ ਚੀਜ਼ਾਂ। ਹੁਣ ਰੱਬ ਸਾਡਾ ਪਿੱਛਾ ਨਹੀਂ ਛੱਡਦਾ, ਹੈ ਨਾ, ਰੋਜ਼ ਉਹੀ ਕੁਝ ਚੱਲੀ ਜਾਂਦਾ। ਅਤੇ ਹੁਣ ਇਹ ਹੁਣ ਹਾਂਜੀ।
ਤੇ ਆਪਣੀ ਜ਼ਮੀਨ ਜਾਇਦਾਦ ਹੈਗੀ ਪਿੱਛੇ? ਤੇ ਉੱਥੇ ਜਿਹੜੀ ਗੜੇਮਾਰੀ ਹੋਈ, ਆਪਣਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਰਾ ਹੀ ਨੁਕਸਾਨ ਆ ਜੀ ਉੱਥੇ ਤਾਂ। ਹੁਣ ਕੋਈ ਮੁਆਵਜ਼ਾ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ, ਬੁਰੇ ਹਾਲ ਹੀ ਆ, ਹੈ ਨਾ। ਅਤੇ ਇੱਥੇ ਹੁਣ ਇੱਥੇ ਵੀ ਸੇਮ ਹੀ ਹੋਇਆ ਪਿਆ ਕੰਮ ਅਤੇ ਸਾਰਾ ਕੁਛ
ਮਤਲਬ ਕਿਤੇ ਨਾ ਕਿਤੇ ਮਤਲਬ ਤੁਹਾਨੂੰ ਮਾਰ ਝੱਲਣੀ ਪੈ ਰਹੀ ਹੈ ਕਿਤੇ ਨਾ ਕਿਤੇ।
ਪੈ ਰਹੀ ਆ। ਹਾਂਜੀ।
ਤੁਸੀਂ ਬਾਈ ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਨਹੀਂ, ਅਸੀਂ ਵੀ ਜੀ ਡੰਪ ਟਰੱਕ ਚਲਾਉਂਦੇ ਹਾਂ। ਇੱਥੇ ਹੁਣ ਕੰਮ ਉੱਦਾਂ ਨਹੀਂ ਚੱਲਦੇ ਮਾਰ ਕਰਕੇ ਮੀਂਹ ਦੀ, ਅਤੇ ਕੰਮ ਥੋੜ੍ਹਾ ਠੱਪ ਹੀ ਪਏ ਆ। ਗੌਰਮੈਂਟ ਦੇ ਇੱਥੇ ਵੀ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ।
ਨਹੀਂ, ਜਿਹੜੇ ਇਹ ਡੰਪ ਟਰੱਕਾਂ ਦਾ ਕੰਮ ਹੁੰਦਾ ਵੀ ਮੀਂਹ ਕਰਕੇ ਬੰਦ ਹੋ ਜਾਂਦਾ, ਕੀ ਕੰਮ ਕੀ ਹੁੰਦਾ?
ਮੀਂਹ ਕਰਕੇ ਕੰਮ ਘੱਟ ਜਾਂਦੇ ਥੋੜ੍ਹਾ ਜਿਹਾ, ਵੀ ਕੰਸਟਰਕਸ਼ਨ ਚੱਲਦੀਆਂ ਨਹੀਂ ਫਿਰ, ਅਤੇ ਫਿਰ ਮਗਰੋਂ ਆਉਂਦਿਆਂ ਨਹੀਂ, ਮਾਲ ਨਹੀਂ ਮੰਗਵਾਉਂਦਾ ਅਗਲਾ ਮੀਂਹ ਕਰਕੇ।
ਆਊਟਡੋਰ ਕੰਮ ਬੰਦ ਹੋ ਜਾਂਦਾ ਜਾਣੀ ਦੀ ਮੀਂਹ ਬਰਸਾਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ।
ਕਣਕਾਂ ਦੀ ਮੁੱਕੀ ਰਾਖੀ, ਜੱਟਾ ਆਈ ਵਿਸਾਖੀ, ਪਰ ਇਸ ਗੱਲ ਨੂੰ ਕਿਤੇ ਨਾ ਕਿਤੇ ਇੰਦਰ ਦੇਵਤਾ ਜਿਹੜਾ ਦਿਨ ਰਾਤ ਮੀਂਹ ਬਰਸਾ ਰਿਹਾ, ਕਿਤੇ ਨਾ ਕਿਤੇ ਝੂਠੀ ਪਾ ਰਿਹਾ, ਕਿਉਂਕਿ ਜੱਟ ਵਿਸਾਖ ਦੇ ਮਹੀਨੇ ਕਣਕਾਂ ਵੱਢ ਕੇ ਜਦੋਂ ਮੰਡੀ 'ਚ ਸਿੱਟ ਕੇ ਮੇਲੇ ਜਾਂਦਾ, ਉਹ ਕਿਤੇ ਨਾ ਕਿਤੇ ਖੁਸ਼ੀ ਦਾ ਪ੍ਰਗਟਾਵਾ ਕਰ ਰਿਹਾ। ਪਰ ਜੇ ਦੇਖਿਆ ਜਾਵੇ, ਇਹ ਬੇਮੌਸਮੀ ਬਰਸਾਤ ਨੇ ਕਿਸਾਨਾਂ ਨੂੰ, ਚਾਹੇ ਉਹ Punjab ਵਾਲਾ ਪਿਛਲਾ Punjab ਹੋਵੇ ਤੇ ਚਾਹੇ ਕੈਨੇਡਾ ਦਾ Punjab ਹੋਵੇ, ਹਰ ਪਾਸੇ ਦੁਖੀ ਹੀ ਕੀਤਾ ਹੈ। ਕਿਉਂਕਿ ਇਹਦੇ ਨਾਲ ਇਹ ਹੈ ਵੀ ਜਿੱਥੇ ਬਰਸਾਤ ਨਾਲ ਪਿੱਛੇ ਫਸਲਾਂ ਸਾਰੀਆਂ ਖਰਾਬ ਹੋਈਆਂ, ਕਿਸਾਨ ਰੋ ਰਹੇ ਨੇ, ਪਾਣੀ ਭਰ ਰਿਹਾ ਮੰਡੀਆਂ ਦੇ ਵਿੱਚ, ਉੱਥੇ ਹੀ ਇੱਥੇ ਵੀ ਜਿਵੇਂ ਭਾਰੀ ਮੀਂਹ ਨਾਲ ਡੰਪ ਟਰੱਕ ਹੋ ਗਏ, ਆਊਟਡੋਰ ਕੰਮ ਹੋ ਗਏ, ਇਨਡੋਰ ਕੰਮ ਹੋ ਗਏ। ਜਿਵੇਂ ਤੁਸੀਂ ਦੇਖਿਆ, ਅਸੀਂ ਬੰਦਿਆਂ ਨਾਲ ਗੱਲਾਂ ਕੀਤੀਆਂ, ਉਹਨਾਂ ਨੇ ਸਾਨੂੰ ਵਿਅਕਤੀਆਂ ਨੇ ਇਹ ਦੱਸਿਆ ਵੀ ਇੱਥੇ ਵੀ ਅਸੀਂ ਕੰਮ ਤੋਂ ਆਈ ਪ੍ਰਭਾਵਿਤ ਹਾਂ, ਜਿਵੇਂ ਸਾਨੂੰ ਪਿੱਛੇ ਮਾਰ ਪੈ ਰਹੀ ਉਵੇਂ ਇੱਥੇ ਵੀ ਮਾਰ ਪੈ ਰਹੀ ਹੈ। ਕੈਮਰਾਮੈਨ ਲੱਕੀ ਦੇ ਨਾਲ Bhupinder Grewal, Daily Post, Toronto, Canada.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।